ਹਾਂਜੀ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਵਿੱਚ। ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆ ਰਹੇ ਹਾਂ ਤੇ ਹੁਣ ਤੋਂ ਜਿਹੜੀਆਂ ਰੈਗੂਲਰ ਵੀਡੀਓ ਆਉਂਦੀਆਂ ਰਹਿਣਗੀਆਂ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਹਰ ਇੱਕ ਕਿਸਾਨ ਦੇ ਲਈ ਉਹ ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਨੂੰ ਜਾਣਨਾ ਉਸ ਦੇ ਲਈ ਬੇਹੱਦ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜਿਵੇਂ ਉਸ ਨੂੰ ਫਰਦ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਫਰਦ ਕੀ ਚੀਜ਼ ਹੈ, ਉਸ ਦੇ ਵਿੱਚ ਕੀ ਕੀ ਲਿਖਿਆ ਹੁੰਦਾ ਹੈ, ਕਿਵੇਂ ਅਸੀਂ ਘਰ ਬੈਠੇ ਫਰਦ ਡਾਊਨਲੋਡ ਕਰ ਸਕਦੇ ਹਾਂ, ਦੇਖ ਸਕਦੇ ਹਾਂ ਜਾਂ ਪੜ੍ਹਨੀ ਸਿੱਖ ਸਕਦੇ ਹਾਂ, ਉਹਦੇ ਵਿੱਚ ਔਖੇ ਸ਼ਬਦਾਂ ਦੇ ਅਰਥ ਕੀ ਹੁੰਦੇ ਨੇ, ਇਸ ਤੋਂ ਇਲਾਵਾ ਇੰਤਕਾਲ ਕੀ ਹੁੰਦੇ ਨੇ, ਰਜਿਸਟਰੀਆਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਕਿਵੇਂ ਰਜਿਸਟਰੀ ਹੁੰਦੀ ਹੈ, ਕੀ ਡਾਕੂਮੈਂਟਸ ਲੱਗਦੇ ਨੇ, ਕੀ ਖਰਚਾ ਆਉਂਦਾ ਹੈ, ਪੂਰੀ ਜਾਣਕਾਰੀ ਜਿਹੜੀ ਉਸ ਨੂੰ ਹੋਣੀ ਚਾਹੀਦੀ ਹੈ। ਸੋ ਇਹ ਜਾਣਕਾਰੀ ਜੇਕਰ ਅਸੀਂ ਕਿਸੇ ਦਫ਼ਤਰਾਂ ਵਿੱਚ ਜਾ ਕੇ ਪਤਾ ਕਰਾਂਗੇ ਤਾਂ ਅਕਸਰ ਗੁੰਮਰਾਹ ਕੀਤਾ ਜਾਂਦਾ ਹੈ। ਸੋ ਸਹੀ ਤੇ ਸਟੀਕ ਜਾਣਕਾਰੀ ਕਿੱਥੋਂ ਪ੍ਰਾਪਤ ਕਰੀਏ? ਤਾਂ ਇਸ ਦਾ ਇੱਕ ਛੋਟਾ ਜਿਹਾ ਜਰੀਆ ਸਾਡਾ ਚੈਨਲ। ਇਸ ਤੋਂ ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਜਾ ਚੁੱਕੀਆਂ ਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ। ਸੋ ਆਉਣ ਵਾਲੀ ਵੀਡੀਓ ਵਿੱਚ ਆਪਾਂ ਫਰਦ ਬਾਰੇ ਜਾਣਕਾਰੀ ਦੇਵਾਂਗੇ, ਰਜਿਸਟਰੀਆਂ ਬਾਰੇ, ਜਮਾਬੰਦੀ ਪੜ੍ਹਨੀ ਕਿਵੇਂ, ਹਿੱਸੇ ਕਿਵੇਂ ਕੱਢਣੇ ਆ, ਕਨਾਲ, ਮਰਲੇ, ਵਿੱਘੇ, ਵਿਸਵੇ, A to Z ਜਾਣਕਾਰੀ ਜਿਹੜੀ ਆਉਣ ਵਾਲੀ ਵੀਡੀਓ ਵਿੱਚ ਦਿੱਤੀ ਜਾਊਗੀ। ਸੋ ਅੱਜ ਦੀ ਵੀਡੀਓ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਜਾਣਕਾਰੀ ਸ਼ੇਅਰ ਕਰਨਾ ਸੀ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਇਹਨਾਂ ਟੌਪਿਕਾਂ ਤੇ ਆ ਰਹੀਆਂ ਨੇ। ਜੇਕਰ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਹੀ ਜਿਹੜੀਆਂ ਹੈਲਪਫੁਲ ਵੀਡੀਓ ਕਿਸਾਨਾਂ ਦੇ ਲਈ ਇਸ ਚੈਨਲ ਤੇ ਆ ਰਹੀਆਂ ਨੇ ਬਿਲਕੁਲ ਵਿਸਥਾਰ ਦੇ ਵਿੱਚ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਸਭ ਤੋਂ ਪਹਿਲੀ ਵੀਡੀਓ ਕਿਹੜੇ ਵਿਸ਼ੇ ਉੱਪਰ ਬਣਾਈ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।